ਥਾਣਾ ਬਦਨੀਕਲਾਂ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਮਨਪ੍ਰੀਤ ਸਿੰਘ ਮਨੀ ਪੁੱਤਰ ਸਰਬਦੇਵ ਸਿੰਘ ਵਾਸੀ ਬੁੱਟਰਕਲਾਂ ਜੋ ਕਿ ਲੁੱਟਾਂ ਖੋਹਾਂ ਕਰਨ ਦਾ ਆਦੀ ਹੈ ਨਜਾਇਜ਼ ਅਸਲੇ ਸਮੇਤ ਰਣੀਆਂਪਿੰਡ ਤੋਂ ਬਦਨੀਕਲਾਂ ਸਾਈਡ ਨੂੰ ਮੋਟਰਸਾਈਕਲ ਤੇ ਆ ਰਿਹਾ ਹੈ ਜਿਸ ਤੇ ਕਾਰਵਾਈ ਕਰਦੇ ਹੋਏ ਐਸ்சி ਖਰਜਿੰਦਰ ਸਿੰਘ ਥਾਣਾ ਬਦਨੀਕਲਾਂ ਨੇ ਨਾਕਾਬੰਦੀ ਕਰਕੇ ਕਾਬੂ ਕੀਤਾ ਇਹਦੇ ਕਬਜ਼ੇ ਵਿੱਚੋਂ ਇੱਕ ਪਿਸਤਲ ਬੱਤੀਪੁਰ ਨਜਾਇਜ਼ ਸਮੇਤ ਮੈਗਜ਼ੀਨ ਤੇ 6 ਕਾਰਤੂਸ਼ ਬਰਾਮਦ ਕੀਤੇ ਹੈ ਮਾਲਪੇ ਸਮਰਿੰਦੇ ਖਿਲਾਫ ਇਸ ਤੋਂ ਪਹਿਲਾਂ ਵੀ ਤਿੰਨ ਮੁਕਾਦਮੇ ਦਰਜ ਨੇ ਦੋ ਮੁਕਾਦਮੇ ਖੋਹਾਂ ਦੇ ਦਰਜ ਹੈ ਇੱਕ ਨਛੀਲੀਆਂ ਗੋਲੀਆਂ ਦਾ ਦਰਜਾ ਖੋਹ ਦੇ ਮੁਕਾਦਮੇ ਵਿੱਚ ਸਾਨੂੰ 54 ਫਟਾ ਬਾਈ ਦੇ ਵਿੱਚ ਵਾਂਟਰ ਸੀਗਾ ਅੱਜ ਇਹਨੂੰ ਅਮਾਜੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦੰਦਾ ਰਮਾਨ ਹਾਸਲ ਕੀਤਾ ਇਹਦੇ ਕੋਲ ਹੋਰ ਪੁੱਛਗਈ ਜਾ ਰਹੀ ਹੈ ਹੁਣ ਤੱਕ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਜਿਹੜਾ ਪਿਸਟਲੇ ਦੇ ਕੋਲ ਰਿਕਵਰ ਹੋਇਆ ਉਹ ਚਰਨਜੀਤ ਸਿੰਘ ਚਰਨਾ ਪੁੱਤਰ ਸਦਾਗਰ ਸਿੰਘ ਵਾਸੀ ਬਦਨੀਗਲਾ ਜਿਹਦੇ ਖਿਲਾਫ ਇਹ 8 ਮੁਕੱਦਮੇ سنگੀਨ ਧਰਾਵਾ ਦੇ ਦਰਜ ਹਨ ਉਹਨੇ ਇਹਨੂੰ ਪ੍ਰੋਵਾਈਡ ਕੀਤਾ ਸੀ ਉਹਦੀ ਵੀ ਤਲਾਸ਼ ਜਾਰੀ ਹੈ ਨਵੇਂ ਮੁਕੱਦਮੇ ਦੇ ਵਿੱਚ 54 ਨੰਬਰ ਖੋਹ ਦੇ ਮੁਕੱਦਮੇ ਵਿੱਚ ਕੱਲ ਨੂੰ ਅਰੈਸਟ ਕੀਤਾ ਜਾਊਗਾ ਮਾਂ ਜੋ ਗਦਾਵ ਤੋਂ ਆ ਕੇ ਲੈ ਕੇ ਹੋਰ ਮਾਂ ਲੈ ਕੇ ਹੋਰ ਬ੍ਰਿਕੀ ਨਾਲ ਪੁੱਛਗਿੱਛ ਕੀਤੀ ਜਾਊਗੀ